ਅੰਮ੍ਰਿਤਸਰ ਨਗਰ ਨਿਗਮ ਚੋਣਾਂ ਵਿੱਚ ਵਿਰਾਟ ਦੇਵਗਨ ਨੂੰ ਵਾਰਡ ਨੰਬਰ 68 ਤੋਂ ਮਿਲੀ ਆਮ ਆਦਮੀ ਪਾਰਟੀ ਦੀ ਟਿਕਟ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਪਰ ਪਹਿਲੇ ਤੇ ਮੈਂ ਆਮ ਆਪਨੀ ਪਾਰਟੀ ਦੇ ਸਾਰੇ ਹੀ ਸੀਨੀਅਰ ਲੀਡਰਸ਼ਿਪ ਦਾ ਅਰਵਿੰਦ ਕੇਜਰੀਵਾਲ ਜੀ ਦਾ ਭਵੰਤ ਮਾਨ ਜੀ ਦਾ ਡਾਕਟਰ ਸੰਦੀਪ ਪਾਟਕ ਜੀ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਇਸ ਇਲਾਕੇ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਜੀ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਵਾਰਡ ਨੰਬਰ 66 ਤੋਂ ਮੈਨੂੰ ਟਿਕਟ ਦਿੱਤੀ ਹੈ ਇਸ ਤੋਂ ਪਹਿਲੇ ਵੀ ਮੇਰੇ ਮਾਤਾ ਜੀ ਕੌਂਸਲਰ ਰਹੇ ਨੇ ਅਤੇ ਤਕਰੀਬਨ 7 ਸਾਲ ਤੋਂ ਲੋਕਾਂ ਦੀ ਸੇਵਾ ਕਰ ਰਹੇ ਹਾਂ ਔਰ ਜਿਤੇ ਜਿਤੇ ਲੋਕਾਂ ਨੇ ਕਿਹਾ ਹੈ ਇਹ ਕਾਉਂਸਲਰ ਬਣ ਕੇ ਨਹੀਂ ਸੇਵਾਦਾਰ ਬਣ ਕੇ ਉਹਨਾਂ ਦਾ ਪਰਿਵਾਰਕ ਮੈਂਬਰ ਬਣ ਕੇ ਕੰਮ ਕੀਤੇ ਨੇ ਉਹਨਾਂ ਦੇ ਲੋਗ ਜਿਹੋ ਦੀ ਟਿਕਟ ਮਿਲੀ ਹੈ ਕੱਲ ਦੀ ਜਾ ਰਹੇ ਆ ਔਰ ਬਹੁਤ ਵਧੀਆ ਮਾਹੌਲ ਹੈ ਬਹੁਤ ਹੀ ਪਿਆਰ ਦੇ ਰਿਹਾ ਹੈ ਆਸ਼ੀਰਵਾਦ ਦੇ ਰਿਹਾ ਇਲਾਕੇ ਦੇ ਲੋਗ ਔਰ ਬੜੀ ਹੀ ਖੁਸ਼ੀ ਹੈ ਇਸ ਚੀਜ਼ ਦੀ ਕਿ ਜਿਹੜੇ ਕੰਮ ਕੀਤੇ ਹੈ ਮਿਹਨਤ ਕੀਤੀ ਹੈ ਪੁਰਾਣੇ ਸਮੇਂ ਦੇ ਵਿੱਚ ਉਹਦਾ ਰਿਵਾਰਡ ਲੋਗ ਹੁਣ ਪਿਆਰ ਦੇ ਰੂਪ ਦੇ ਵਿੱਚ ਦੇ ਰਹੇ ਆ ਵੋਟਰਾਂ ਕੀ ਪੀਂ ਕਰਾ ਚਾਹੁੰਗਾ ਵੋਟਰਸ ਨੂੰ ਅਪੀਲ ਕਰਨਾ ਚਾਹੁੰਗਾ ਸਾਰੇ ਸਾਰੇ ਅੰਮ੍ਰਿਤਸਰ ਦੇ ਜਿੰਨੇ ਵੀ ਵੋਟਰਸ ਨੇ ਪਹਿਲੇ ਉਸ ਬੰਦੇ ਨੂੰ ਵੋਟ ਪਾਓ ਜਿਹੜਾ ਤੁਹਾਡੇ ਦੁੱਖ ਦਰਦ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਨਾਲ ਚੱਲਦਾ ਰਿਹਾ ਉਸ ਬੰਦੇ ਨੂੰ ਵੋਟ ਪਾਓ ਜਿਹੜਾ ਕੋਵਿਡ ਦਾ ਟਾਈਮ ਜਦੋਂ ਮਹਾਮਾਰੀ ਆਈ ਤੁਹਾਡੇ ਨਾਲ ਚੱਲਦਾ ਰਿਹਾ ਤੁਹਾਡੇ ਘਰਾਂ ਦੇ ਵਿੱਚ ਰਾਸ਼ਨ ਦਿੱਤਾ ਜਿੱਥੇ ਤੁਹਾਨੂੰ ਮਦਦ ਦੀ ਜਰੂਰ ਸੀ ਤੁਹਾਡੀ ਮਦਦ ਕੀਤੀ ਉਸ ਬੰਦੇ ਨੂੰ ਵੋਟ ਪਾਓ ਜਿਹਨੂੰ ਦਿਨ ਰਾਤ ਤੁਸੀਂ ਫੋਨ ਕਰਦੇ ਹੋ ਉਹ ਤੁਹਾਡਾ ਫੋਨ ਚੁੱਕਦਾ ਤੁਹਾਡੇ ਮਸਲੇ ਹੱਲ ਕਰਦਾ ਦੇਖ ਕੇ ਦੇਖ ਕੇ ਕੋਈ ਇਹ ਚਾਂਸ ਹੈ ਜਿਹੜਾ ਇਹ 5 ਸਾਲ ਬਾਅਦ ਆਣਾ ਹੈ ਔਰ ਕੋਸ਼ਿਸ਼ ਕੀਤੀ ਅਸੀਂ ਤੇ ਆਪਣਾ ਅੱਛਾ ਕੰਮ ਕਰਨ ਦੀ ਜੀ ਅਸੀਂ ਅੱਛਾ ਕੰਮ ਕੀਤਾ ਹੈ ਪੰਜ ਪੰਜ ਸਾਲ ਕਾਉਂਸਲਰ ਰਹੇ ਆ 2 ਸਾਲ ਕਾਉਂਸਲਰ ਨਹੀਂ ਵੀ ਹੈਗੇ ਤਾਂ ਵੀ ਸੇਵਾ ਕਰ ਰਹੇ ਆ ਲੋਕਾਂ ਦੀ ਤੇ ਸਾਨੂੰ ਵੋਟ ਪਾ ਕੇ ਜਿਤਾਓ ਅਸੀਂ ਤੁਹਾਡੇ ਵੱਧ ਤੋਂ ਵੱਧ ਕੰਮ ਕਰਕੇ ਜਿਹੜੇ ਹੋਰ ਵੀ ਰਹਿ ਗਏ ਨੇ ਹੋਰ ਵੀ ਜਿਹੜੀਆਂ ਐਕਸਪੈਕਟੇਸ਼ਨਸ ਨੇ ਉਹਨਾਂ ਨੂੰ ਵੀ ਅਸੀਂ ਪੂਰਾ ਕਰਾਂਗੇ